ਅੱਜ ਕੁੱਲ ਮਿਲਾ ਕੇ ਤੁਹਾਨੂੰ ਮੈਂ ਕਹਿੰਦਾ ਵਾਂ ਕਿ ਭ੍ਰਿਸ਼ਟਾਚਾਰ ਦੇ ਉੱਤੇ ਅੱਜ ਤੁਸੀਂ ਜਿਹੜੀ ਗੱਲਬਾਤ ਕੀਤੀ ਹੈ, ਦਿਲ ਨੂੰ ਲੱਗੀ ਹੈ, ਕਿਉਂਕਿ ਜਿਹੜੀ ਇਹ ਦੇਖ ਰਹੀ ਹੈ ਸਾਡੀ ਪਾਠਕ ਸਰੋਤੇ ਸਾਡੇ ਦੇਖ ਰਹੇ ਨੇ, ਅਸੀਂ ਇੱਕੋ ਗੱਲ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਤੁਹਾਡੇ ਆਂਢ ਗੁਆਂਢ ਸਾਰੇ ਪਾਸੇ ਹੁੰਦਾ, ਪਰ ਇਸ ਨੂੰ ਅਸੀਂ ਖਤਮ ਨਹੀਂ ਕਰ ਸਕਦੇ, ਇਹਨੂੰ ਘਟਾ ਸਕਦੇ ਹਾਂ।
ਬਹੁਤ ਬਸਤਰ ਹਾਲਾਤ ਆ ਪੰਜਾਬ ਦੇ।
ਇਸ ਦੀਮਕ ਨੂੰ ਜੇ ਖਤਮ ਕਰ ਦਿਓ ਤੇ ਤੁਹਾਡੇ ਬੱਚਿਆਂ ਵਾਸਤੇ ਅਗਲਾ ਭਵਿੱਖ ਜਿਹੜਾ ਵਾ ਬਹੁਤ ਉਜਵਲ ਹੋ ਸਕਦਾ।
ਬਿਲਕੁਲ ਜੀ, ਜੋ ਵੀ ਹੈ।
ਸਰਕਾਰਾਂ ਕਦਮ ਨਾਲ ਕਦਮ ਮਿਲਾਉਂਦੀਆਂ ਨੇ। ਭਗਵੰਤ ਮਾਨ ਜੀ ਅੱਛਾ ਕੰਮ ਕਰਦੇ ਨੇ, ਮੁੱਖ ਮੰਤਰੀ ਅੱਛਾ ਕੰਮ ਕਰਦਾ, ਉਹਨਾਂ ਦੇ ਸਹਿਯੋਗੀ ਜਿਹੜੇ ਨੇ, ਟੀਮ ਹੈ, ਉਹਨਾਂ ਵਿੱਚ ਕੁਝ ਆ ਜਾਂਦੇ ਨੇ, ਕੁਝ ਅਧਿਕਾਰੀ ਵੀ ਤਾਂ ਹੀ ਅੱਗੇ ਕਦਮ ਉਠਾਉਂਦੇ ਆ ਜੇ ਉਹਦੇ ਪਿੱਛੇ ਹੱਥ ਹੋਵੇ। ਉਸ ਹੱਥ ਜਿਹੜੇ ਆ, ਜਿਹੜੇ ਉਹ ਪਬਲਿਕ ਜਾਣਦੀ ਹੈ, ਉਹ ਹੱਥਾਂ ਨੂੰ ਵੱਢਣਾ ਪੈਣਾ ਵਾ। ਬਿਲਕੁਲ, ਇਹ ਸਾਨੂੰ ਕਦਮ ਨਾਲ ਕਦਮ ਮਿਲਾਉਣਾ।
ਦੇਖੋ, ਇੱਕ ਵਾਰੀ ਤਾਂ ਕਾਂ ਮਾਰ ਕੇ ਟੰਗਣਾ ਹੀ ਪੈਣਾ, ਤਾਂ ਹੀ ਭ੍ਰਿਸ਼ਟਾਚਾਰ ਖਤਮ ਹੋਣਾ।
ਬਿਲਕੁਲ, ਦੇਖੋ, ਕੁੱਲ ਮਿਲਾ ਕੇ ਇਹ ਹੈ ਕਿ ਸਰਕਾਰਾਂ ਨੇ ਜੋ ਕੰਮ ਕਰਨਾ, ਉਹ ਕਰਨਾ ਹੀ ਹੈ, ਪਰ ਅਵੇਅਰ ਸਾਨੂੰ ਆਮ ਪਬਲਿਕ ਨੂੰ ਹੀ ਹੋਣਾ।
ਦੇਖੋ, ਆਮ ਪਬਲਿਕ ਨੂੰ ਰਿਸ਼ਵਤ ਦੇਣੀ ਸਭ ਤੋਂ ਪਹਿਲਾਂ ਬੰਦ ਕਰਨੀ ਪੈਣੀ। ਕੰਮ ਨਹੀਂ ਹੁੰਦਾ, ਨਾ ਹੋਵੇ।
ਨਹੀਂ, ਵਿਕਾਸ ਜੀ, ਉਹ
ਉਸ ਤੋਂ ਬਿਨਾਂ
ਕੰਮ ਨਾ ਹੋਵੇ।
ਮੈਂ ਤੁਹਾਨੂੰ ਕੀ
ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, 10 ਵਾਰੀ।
ਘਟਾ ਸਕਦੇ ਆ, ਬੰਦ ਨਹੀਂ ਹੋ ਸਕਦੀ, ਕਿਉਂਕਿ ਸਰਕਾਰਾਂ ਇਹ ਕੰਮ ਨਹੀਂ ਹੋਣ ਦਿੰਦੀਆਂ।